ਉਹਦੇ ਬਾਰੇ ਮਤਲਬ ਬੋਲਣਾ ਹੈ, ਕੀ ਕਹਿਣਾ ਚਾਹੋਗੇ ਵੀ ਅੱਗੇ ਕੀ ਉਲੀਕ ਰਹੇ ਆ ਪ੍ਰੋਗਰਾਮ?
ਅੱਜ ਅਸੀਂ ਪੂਰੇ ਸ਼ਹਿਰ ਨਿਵਾਸੀ ਤੇ ਸਾਡੇ ਨਾਲ ਵੱਖ-ਵੱਖ ਰਾਜਨੀਤਿਕ ਧਿਰਾਂ ਤੇ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰਿਆਂ ਨੇ ਇਕੱਤਰ ਹੋ ਕੇ ਇੱਥੇ ਮੀਟਿੰਗ ਕਰੀ ਹੈ ਮਾਤਾ ਰਾਣੀ ਦੇ ਮੰਦਿਰ ਦੇ ਕੋਲ, ਜਿਹੜਾ ਪੱਕਾ ਮੋਰਚਾ ਚੱਲ ਰਿਹਾ ਇਨਸਾਫ ਲੈਣ ਲਈ। ਉਹਦੇ ਵਿੱਚ ਇਹ ਤੈਅ ਹੋ ਚੁੱਕਿਆ ਹੈ ਵੀ ਜਿਹੜਾ ਅਸੀਂ ਤਿੰਨ ਤਰੀਕ ਤੱਕ ਸਰਕਾਰ ਨੂੰ ਸਮਾਂ ਦਿੱਤਾ ਸੀ, ਲੇਕਿਨ ਕੋਈ ਵੀ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਕੰਨ ਤੇ ਜੂੰ ਨਾ ਸਰਕਣ ਕਰਕੇ ਸਾਨੂੰ ਮਜਬੂਰਨ ਜਿਹੜਾ ਸੱਤ ਤਰੀਕ ਦਾ ਦੁਬਾਰਾ ਧਰਨੇ ਦਾ ਐਲਾਨ ਕਰਨਾ ਪੈ ਰਿਹਾ ਹੈ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭਰਾਤਰੀ ਜਥੇਬੰਦੀਆਂ ਨੂੰ, ਕਿਸਾਨ ਤੇ ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸ਼ਨੀਵਾਰ ਸੱਤ ਤਰੀਕ ਨੂੰ ਸਵੇਰੇ ਨੌਂ ਵਜੇ ਮਾਤਾ ਰਾਣੀ ਮੰਦਿਰ ਦੇ ਕੋਲ, ਜਿੱਥੇ ਪੱਕਾ ਮੋਰਚਾ ਚੱਲ ਰਿਹਾ ਤਹਿਸੀਲ ਦੇ ਨਾਲ, ਉੱਥੇ ਆਪਾਂ ਨੇ ਇਕੱਤਰ ਹੋਣਾ ਹੈ। ਇੱਥੋਂ ਨੌਂ ਵਜੇ ਇਕੱਤਰ ਹੋ ਕੇ ਦਸ ਵਜੇ ਸਹੀ ਪਟਿਆਲਾ ਜਿਹੜਾ ਵੱਡਾ ਪੁਲ ਹੈ ਆਪਣਾ ਭਾਖੜਾ ਪੁਲ, ਉੱਥੇ ਸਾਡਾ ਧਰਨਾ ਜਿਹੜਾ ਦਸ ਵਜੇ ਸ਼ੁਰੂ ਹੋ ਜਾਏਗਾ। ਉਹਦੇ ਵਿੱਚ ਸਾਰੀਆਂ ਧਿਰਾਂ ਨੂੰ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਉੱਥੇ ਹਾਜ਼ਰ ਹੋਵੋ ਤੇ ਸਰਕਾਰ ਨੂੰ ਇਹ ਫੇਰ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਕੁਛ ਸ਼ਰਮ ਕਰੋ। ਸਮਾਣਾ ਕੁਰਲਾ ਰਿਹਾ ਹੈ। ਸਾਰੇ ਇਲਾਕੇ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਦੁਖਾਂਤ ਹੈ ਤੇ ਘਰ ਘਰ, ਚੁੱਲ੍ਹੇ ਚੁੱਲ੍ਹੇ ਤੇ ਇਹ ਗੱਲ ਜਿਹੜੀ ਹੈ, ਇਹ ਦੁੱਖ ਦਾ ਜਿਹੜੀ ਮੇਨ ਕਹਾਣੀ ਹੈ, ਉਹ ਚੱਲ ਰਹੀ ਹੈ। ਤੇ ਇਸ ਕਰਕੇ ਨਜ਼ਰ ਮਾਰੋ ਉਹਨਾਂ ਬੱਚਿਆਂ ਨੂੰ, ਉਹਨਾਂ ਮਾਪਿਆਂ ਨੂੰ, ਜਿਨ੍ਹਾਂ ਨੇ ਅਜੇ ਪੂਰਾ ਸੋਗ ਵੀ ਨਹੀਂ ਹੰਢਾਇਆ ਆਪਣੇ ਬੱਚਿਆਂ ਦਾ ਤੇ ਉਸ ਦੇ ਦਿਨ ਸੜਕਾਂ ਤੇ ਰੁਲ ਰਹੇ ਨੇ। ਇਸ ਕਰਕੇ ਉਹਨਾਂ ਮਾਪਿਆਂ ਦਾ, ਉਹਨਾਂ ਪਰਿਵਾਰਾਂ ਦਾ ਖਿਆਲ ਕੀਤਾ ਜਾਏ ਤੇ ਬੇਸ਼ਰਮੀ ਦੀ ਹੱਦ ਜਿਹੜੀ ਹੈ ਉਹਨੂੰ ਪਾਰ ਨਾ ਕੀਤਾ ਜਾਏ, ਥੋੜ੍ਹੀ ਬਹੁਤੀ ਸ਼ਰਮ ਕੀਤੀ ਜਾਏ ਤੇ ਉਹਨਾਂ ਜਿਹੜੇ ਕਾਤਲ ਦਰਿੰਦੇ ਨੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਏ। ਜੇਕਰ ਜਿਹੜਾ ਸਾਡਾ ਕੱਲ੍ਹ ਵਾਲਾ, ਅ, ਪਰਸੋਂ ਸ਼ਨੀਵਾਰ ਵਾਲਾ ਧਰਨਾ ਹੈ, ਉਹਦੇ ਵਿੱਚ ਵੀ ਸਿੱਧਮ ਸਿੱਧਾ ਸਰਕਾਰ ਦਾ ਦੋਸ਼ ਹੈ। ਲੋਕ ਜਾਣਬੁੱਝ ਕੇ ਨਹੀਂ ਲਾ ਰਹੇ, ਸਿਰਫ ਤੇ ਸਿਰਫ ਸਰਕਾਰ ਦਾ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਇਹ ਧਰਨਾ ਲੱਗ ਰਿਹਾ ਹੈ ਤੇ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਵੇਗੀ ਉਹ ਧਰਨੇ ਦੀ, ਤੇ ਅਸੀਂ ਉਸ ਦੇ ਉੱਤੇ ਗੱਡ ਕੇ ਪਹਿਰਾ ਦੇਵਾਂਗੇ।
ਕਹਿ ਦਿਓ ਵੀ ਜੇ ਕੱਲ੍ਹ ਤੱਕ ਅਰੈਸਟ ਨਾ ਹੋਏ ਕੁਛ।